ਪਹਿਲੇ ਨੰਬਰ ਤੇ ਜ਼ੈਡ ਪਲੱਸ ਸਿਕਿਉਰਿਟੀ ਵਾਲਿਆਂ ਦੇ ਵਿੱਚ ਪਹਿਲੇ ਨੰਬਰ ਤੇ ਅਰਵਿੰਦ ਕੇਜਰੀਵਾਲ ਨੂੰ ਰੱਖਿਆ ਹੋਇਆ। ਜਿਹੜੀ ਸਟੇਟ ਦਾ ਮੁੱਖ ਮੰਤਰੀ ਉਹ ਦੂਜੇ ਨੰਬਰ ਤੇ, ਪਹਿਲੇ ਨੰਬਰ ਤੇ ਆਕਾ ਨੂੰ ਰੱਖਿਆ ਹੋਇਆ। ਇੰਨਾ ਪੈਸਾ ਪੰਜਾਬ ਦਾ ਉਹਦੇ ਉਹ ਬੰਦੇ ਤੇ ਕਿਉਂ ਬਰਬਾਦ ਕੀਤਾ ਜਾ ਰਿਹਾ? ਕੀ ਦੇਣਾ ਪੰਜਾਬ ਨੂੰ ਉਹਦੀ? ਕੋਈ ਪੰਜਾਬ ਲਈ ਕੁਰਬਾਨੀ ਕੀਤੀ ਹੈ? ਕੋਈ ਪੰਜਾਬ ਦੇ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਹੈ? ਅਰਵਿੰਦ ਕੇਜਰੀਵਾਲ ਪੰਜਾਬ ਦਾ ਮਾਮਾ ਲੱਗਦਾ, ਉਹ ਤੋਂ ਕੀ ਸੁਰੱਖਿਆ ਦੇ ਕੇ ਕਰਾਉਣਾ ਕੀ ਹੈ? ਦਿੱਲੀ ਪੁਲਿਸ ਦੇਵੇ। ਫਿਰ ਡੀਜੀਪੀ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦੇ ਹੋ, ਜੇ ਇੰਨੀ ਤੁਹਾਡੇ ਕੋਲ ਸਿਕਿਉਰਿਟੀ ਵਾਧੂ ਹੈ, ਇੰਨੀ ਪੁਲਿਸ ਵਾਧੂ ਹੈ, ਫਿਰ ਥਾਣੇ ਤੇ ਬੰਬ ਕਿਉਂ ਡਿੱਗ ਰਹੇ ਆ ਭਾਈ? ਫਿਰ ਲੁੱਟਾਂ ਖੋਹਾਂ ਕਿਉਂ ਹੋ ਰਹੀਆਂ ਭਾਈ? ਫਿਰ ਬਠਿੰਡੇ ਦੇ ਵਿੱਚ ਕੱਲ੍ਹ ਤੁਸੀਂ ਆਏ ਹੋ, ਉਹਦੇ ਨਾਲ ਹੀ ਇੱਕ ਵਕੀਲ ਦੇ ਗੋਲੀ ਵੱਜ ਜਾਂਦੀ ਹੈ। ਜੇ ਇੰਨੀ ਪੁਲਿਸ ਨਫਰੀ ਵਾਧੂ ਹੈ, ਫਿਰ ਤੁਹਾਡੇ ਪੁਲਿਸ ਵਾਲੇ ਹਾਰਟ ਅਟੈਕ ਨਾਲ ਕਿਉਂ ਮਰ ਰਹੇ ਆ? ਤੁਸੀਂ ਜਾਓ ਕਿਸੇ ਵੀ ਥਾਣੇ ਦੇ ਵਿੱਚ, ਐਸਐਚਓ ਰੋਂਦਾ ਮਿਲੂਗਾ ਕਿ ਮੇਰੇ ਕੋਲੇ ਜਿੰਨੇ ਮੁਲਾਜ਼ਮ ਚਾਹੀਦੇ ਉਦੋਂ ਅੱਧੇ ਵੀ ਨਹੀਂ। ਐਸਐਸਪੀ ਤੋਂ ਥੱਲੇ ਦੇ ਅਫਸਰਾਂ ਨੂੰ ਤੇ ਡੀਐਸਪੀ ਤੇ ਐਸਪੀ ਨੂੰ ਪੁੱਛ ਕੇ ਦੇਖੋ, ਚੀਕਾਂ ਮਾਰਦੇ ਆ, ਰਾਤ ਰਾਤ ਭਰ ਡਿਊਟੀ ਦੇਣੀ ਪੈਂਦੀ ਹੈ ਉਹਨਾਂ ਨੂੰ। ਜਿਹੜੇ ਸਿਪਾਹੀ ਹੈ, ਸਿਪਾਹੀ ਤੋਂ ਲੈ ਕੇ ਤੇ ਐਸਪੀ ਤੱਕ ਪੁਲਿਸ ਅੱਜ ਬਹੁਤ ਡਿਪਰੈਸ਼ਨ ਦੇ ਵਿੱਚ ਹੈ। ਉਹਦਾ ਵਜ੍ਹਾ ਕੀ ਹੈ ਕਿ ਪੁਲਿਸ ਕੋਲੇ ਉਨੀ ਨਫਰੀ ਨਹੀਂ ਹੈ ਜਿੰਨੀ ਚਾਹੀਦੀ ਹੈ, ਤੇ ਉਹ ਚਲਾਉਣ ਤਾਂ ਤੁਹਾਡੇ ਕੋਲੇ ਮੁਲਾਜ਼ਮ ਨਹੀਂ ਥਾਣੇ ਚਲਾਉਣ ਨੂੰ, ਤੇ ਸਿਕਿਉਰਿਟੀ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਦੇਈ ਜਾਂਦੇ ਆ। ਪੰਜਾਬ ਦੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਕਿ ਅਸੀਂ ਰਾਤ ਨੂੰ ਆਪਦੇ ਖੇਤ ਪਾਣੀ ਲਾਉਣ ਜਾਂਦੇ ਹਾਂ ਤੇ ਸਾਡੇ ਕੋਈ ਚਪੇੜੇ ਮਾਰ ਕੇ ਸਾਡੇ ਪੈਸੇ ਖੋਹ ਕੇ ਲੈ ਜੇ। ਪੰਜਾਬ ਵਿੱਚ ਤਾਂ ਇਹ ਹਾਲਾਤ ਬਣੇ ਹੋਏ ਆ। ਪੰਜਾਬ 'ਚ ਚਿੱਟਾ ਸ਼ਰੇਆਮ ਵਿਕਦਾ, ਚਾਈਨਾ ਡੋਰ ਸ਼ਰੇਆਮ ਵਿਕਦੀ ਹੈ, ਉਹ ਤਾਂ ਪੰਜਾਬ ਪੁਲਿਸ ਤੋਂ ਕੰਟਰੋਲ ਨਹੀਂ ਹੁੰਦੀ ਤੇ ਅਰਵਿੰਦ ਕੇਜਰੀਵਾਲ ਨੂੰ ਸੁਰੱਖਿਆ ਦੇਈ ਚੱਲੋ। ਜਿਹੜਾ ਅਰਵਿੰਦ ਕੇਜਰੀਵਾਲ ਦਾ ਪਹਿਲਾਂ ਪੀਏ ਸੀ, ਜਿਹਤੇ ਸਵਾਤੀ ਮਾਲੀਵਾਲ ਨੂੰ ਕੁੱਟਣ ਦਾ ਵੀ ਇਲਜ਼ਾਮ ਹੈ, ਇੱਕ ਔਰਤ ਨੂੰ ਕੁੱਟਣ ਦਾ ਇਲਜ਼ਾਮ ਹੈ, ਉਹਨੂੰ ਵੀ ਜ਼ੈਡ ਪਲੱਸ ਸਿਕਿਉਰਿਟੀ। ਫਿਰ ਇੱਕ ਇਹ ਵੀ ਚਰਚਾ ਕਿ ਰਾਘਵ ਚੱਡਾ ਨੂੰ ਵੀ ਜ਼ੈਡ ਪਲੱਸ ਸਿਕਿਉਰਿਟੀ ਹੈ। ਦਿੱਲੀ ਵਾਲਿਆਂ ਨੂੰ ਤਾਂ ਜ਼ੈਡ ਪਲੱਸ ਸਿਕਿਉਰਿਟੀ ਐਂ ਵੰਡੀ ਹੈ ਜਿਵੇਂ ਰਿਉੜੀਆਂ ਹੁੰਦੀਆਂ। ਫਿਰ ਡੀਜੀਪੀ ਸਾਹਿਬ ਤਰਕ ਦੇ ਰਿਹਾ ਕਿ ਉਹਨਾਂ ਨੂੰ ਖਤਰਾ ਹੈ ਜੀ, ਕੱਲ੍ਹ ਕੱਲ੍ਹ ਨੂੰ ਖਤਰਾ ਇੱਥੋਂ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਨੂੰ ਹੋ ਜਾਊਗਾ, ਫਿਰ ਉਹਨੂੰ ਵੀ ਤੋਰ ਦਿਆਂਗੇ। ਕੱਲ੍ਹ ਨੂੰ ਖਤਰਾ ਹਿਮਾਚਲ ਦੇ ਮੁੱਖ ਮੰਤਰੀ ਨੂੰ ਹੋ ਜਾਊਗਾ, ਉਹਨੂੰ ਵੀ ਪੰਜਾਬ ਦੀ ਸਿਕਿਉਰਿਟੀ ਦੇ ਦਿਆਂਗੇ। ਕੱਲ੍ਹ ਨੂੰ ਕਾਂਗਰਸ ਦੀ ਸਰਕਾਰ ਬਣਦੀ ਹੈ, ਇਹਨਾਂ ਤਾਂ ਛੱਤੀ ਨੈਸ਼ਨਲ ਲੀਡਰ ਹੈ, ਫਿਰ ਤਾਂ ਸਾਰੀ ਪੰਜਾਬ ਪੁਲਿਸ ਇਹਨਾਂ ਲੀਡਰਾਂ ਦੀ ਸਿਕਿਉਰਿਟੀ ਤੁਰ ਜੂਗੀ, ਇਹਨਾਂ ਲੀਡਰਾਂ ਨੂੰ ਹਿਫਾਜ਼ਤ ਕਰਨ ਤੇ ਤੁਰ ਜੂਗੀ। ਤੁਸੀਂ ਇੱਕ ਪੰਜਾਬ ਦਾ ਪੁੱਤ ਮਰਵਾਤਾ, ਜਿਹੜਾ ਪੰਜਾਬ ਦੇ ਲਈ ਕੁਝ ਬੋਲਦਾ ਸੀ, ਜਿਹੜਾ ਪੰਜਾਬ ਨੂੰ ਟੈਕਸ ਦਿੰਦਾ ਸੀ, ਜਿਹਨੂੰ ਪੰਜਾਬ ਦੇ ਲੋਕ ਪਸੰਦ ਕਰਦੇ ਸੀ, ਉਹ ਤਾਂ ਤੁਸੀਂ ਮਰਵਾਤਾ। ਜਿਹਨੂੰ ਪੰਜਾਬ ਦੇ ਲੋਕ ਪਸੰਦ ਹੀ ਨਹੀਂ ਕਰਦੇ, ਜਿਹਨੂੰ ਪੰਜਾਬ ਦੇ ਲੋਕਾਂ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ, ਉਹ ਬੰਦੇ ਨੂੰ ਤੁਸੀਂ ਸਿਕਿਉਰਿਟੀ ਦੇਈ ਜਾਂਦੇ ਹੋ। ਥਾਣਿਆਂ ਦੇ ਵਿੱਚ ਇੱਥੇ ਬੰਬ ਡਿੱਗੇ, ਉਹਦੇ ਤੇ ਕੋਈ ਪੁਲਿਸ ਕੋਲੇ ਜਵਾਬ ਨਹੀਂ। ਐ ਡੀ ਡੀਜੀਪੀ ਸਾਹਿਬ ਜਾਂ ਮੈਨੂੰ ਲੱਗਦਾ ਵੱਖ-ਵੱਖ ਐਸਐਸਪੀਆਂ ਨੇ ਇੱਕ ਹੱਲ ਜ਼ਰੂਰ ਲੱਭਿਆ ਉਹਦਾ ਕਿ ਥਾਣਿਆਂ ਦੇ ਉੱਤੇ ਹਰੀ ਜਾਲੀ ਲਾਤੀ। ਉਹ ਹਰੀ ਜਾਲੀ ਜਾਂ ਤਾਂ ਬੰਬ ਡਿੱਗਣ ਨੂੰ ਰੋਕਣ ਤੋਂ ਆ, ਜਾਂ ਇਹ ਹੈ ਕਿ ਕੋਈ ਮੀਡੀਆ ਵਾਲਾ ਕੈਮਰਾ ਲੈ ਕੇ ਉਹ ਜਿੱਥੇ ਬੰਬ ਡਿੱਗਿਆ ਉਹ ਨਾ ਦਿਖਾ ਸਕੇ। ਇੰਨਾ ਦਬਾਅ ਹੈ ਪੰਜਾਬ ਪੁਲਿਸ ਦੇ ਐਸਐਚਓਆਂ ਤੇ, ਪੰਜਾਬ ਪੁਲਿਸ ਦੇ ਡੀਐਸਪੀਆਂ ਤੇ, ਪੰਜਾਬ ਪੁਲਿਸ ਦੇ ਥਾਣੇਦਾਰਾਂ ਤੇ। ਪਿਛਲੇ ਦਿਨੀ ਫਰੀਦਕੋਟ ਦੇ ਇੱਕ ਐਸਐਚਓ ਦੀ ਟੈਨਸ਼ਨ ਦੇ ਨਾਲ ਹੀ ਉਹਨੂੰ ਅਟੈਕ ਆ ਗਿਆ ਤੇ ਉਹਦੀ ਮੌਤ ਹੋ ਗਈ। ਇੱਕ ਜ਼ੈਡ ਪਲੱਸ ਸਿਕਿਉਰਿਟੀ ਦੇਣ ਤੇ ਕਰੋੜਾਂ ਰੁਪਇਆ ਸਰਕਾਰ ਨੂੰ ਖਰਚਾ ਪੈਂਦਾ, ਉਹਦੀ ਭਰਪਾਈ ਕੌਣ ਕਰੂਗਾ? ਉਹਦੇ ਤੇ ਜਵਾਬ ਕੀ ਹੈ ਸਰਕਾਰ ਕੋਲੇ? ਪੁਲਿਸ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ, ਸਿਕਿਉਰਿਟੀ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਜਿਹੜੇ ਕਹਿੰਦੇ ਸੀ ਕਿ ਜੇ ਖਤਰਾ ਹੈ ਮੁਰਗੀ ਖਾਨਾ ਖੋਲ੍ਹ ਲਓ, ਤੇ ਹੁਣ ਮੁਰਗੀ ਖਾਨੇ ਕਿੱਧਰ ਗਏ? ਦੋ ਮੁਰਗੀ ਖਾਨੇ ਅਰਵਿੰਦ ਕੇਜਰੀਵਾਲ ਨੂੰ ਵੀ ਖੁਲਾ ਦੇਣੇ ਚਾਹੀਦੇ ਆ। ਪੰਜਾਬ ਪੁਲਿਸ ਕਿਉਂ ਖਰਚਾ ਕਰੇ, ਪੰਜਾਬ ਸਰਕਾਰ ਕਿਉਂ ਖਰਚਾ ਕਰੇ, ਪੰਜਾਬ ਦੇ ਲੋਕ ਆਪਦੇ ਟੈਕਸ ਦੇ ਪੈਸੇ ਅਰਵਿੰਦ ਕੇਜਰੀਵਾਲ ਨੂੰ ਖੁਸ਼ ਕਰਨ ਲਈ ਕਿਉਂ ਖਰਚਾ ਕਰਨ?
ਡੀਜੀਪੀ ਪੰਜਾਬ ਦਾ ਇੱਕ ਕੱਲ੍ਹ ਅਰਵਿੰਦ ਕੇਜਰੀਵਾਲ ਦੀ ਸਿਕਿਉਰਿਟੀ ਨੂੰ ਲੈ ਕੇ ਇੱਕ ਬਿਆਨ ਆਉਂਦਾ, ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਕੱਲ੍ਹ ਡੀਜੀਪੀ ਪੰਜਾਬ ਜਦੋਂ ਪਟਿਆਲੇ ਵਿਖੇ ਜਾਂਦੇ ਆ ਤਾਂ ਉੱਥੇ ਉਹ ਬਿਆਨ ਦਿੰਦੇ ਆ, ਜਦੋਂ ਪੁੱਛਿਆ ਜਾਂਦਾ ਜਾਂ ਪੁੱਛਿਆ ਜਾਂਦਾ ਵੀ ਜਾਂ ਆਪਣੇ ਆਪ ਹੀ ਕਿ ਅਰਵਿੰਦ ਕੇਜਰੀਵਾਲ ਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਗਈ ਸੀ ਹੋਈ ਸੀ, ਉਹ ਫਿਰ ਦਿੱਲੀ ਪੁਲਿਸ ਦੇ ਕਹਿਣ ਤੇ ਅਸੀਂ ਵਾਪਸ ਲੈ ਲਈ ਆ, ਕਿਉਂਕਿ ਉਹ ਕਹਿੰਦੇ ਕੇਜਰੀਵਾਲ ਸਾਹਿਬ ਨੂੰ ਥ੍ਰੈਟ ਸੀ, ਇਸ ਕਰਕੇ ਹੀ ਦਿੱਤੀ ਸੀ। ਹੁਣ ਸਵਾਲ ਤਾਂ ਇੱਥੇ ਇਹ ਖੜਾ ਹੁੰਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਤੀ ਕਿਹੜੇ ਬੇਸ ਤੇ ਹੈ? ਅਰਵਿੰਦ ਕੇਜਰੀਵਾਲ ਪੰਜਾਬ ਦਾ ਲੱਗਦਾ ਕੀ ਹੈ? ਨਾ ਪੰਜਾਬ ਦਾ ਕੋਈ ਮੰਤਰੀ ਹੈ, ਨਾ ਪੰਜਾਬ ਦਾ ਕੋਈ ਐਮ ਐਲ ਏ ਹੈ, ਨਾ ਪੰਜਾਬ ਦਾ ਕੋਈ ਮੁੱਖ ਮੰਤਰੀ ਹੈ। ਉਹ ਤਾਂ ਇੱਕ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਕਿ ਜਿਹੜਾ ਨੈਸ਼ਨਲ ਪ੍ਰਧਾਨ ਹੈ। ਪੰਜਾਬ ਦਾ ਉਹਦੇ ਨਾਲ ਕੋਈ ਲੱਲਾ ਨਹੀਂ, ਖੱਖਾ ਨਹੀਂ, ਲਾਗਾ ਨਹੀਂ, ਤੇਗਾ ਨਹੀਂ, ਲੈਣਾ ਨਹੀਂ, ਦੇਣਾ ਨਹੀਂ। ਪੰਜਾਬ ਦੀ ਪੁਲਿਸ ਉਹਨੂੰ ਸਿਕਿਉਰਿਟੀ ਕਿਉਂ ਦੇ ਰਹੀ ਹੈ? ਫਿਰ ਡੀਜੀਪੀ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦੇ ਹੋ, ਜੇ ਇੰਨੀ ਤੁਹਾਡੇ ਕੋਲ ਸਿਕਿਉਰਿਟੀ ਵਾਧੂ ਹੈ, ਇੰਨੀ ਪੁਲਿਸ ਵਾਧੂ ਹੈ, ਫਿਰ ਥਾਣਿਆਂ ਤੇ ਬੰਬ ਕਿਉਂ ਡਿੱਗ ਰਹੇ ਆ ਭਾਈ? ਫਿਰ ਲੁੱਟਾਂ ਖੋਹਾਂ ਕਿਉਂ ਹੋ ਰਹੀਆਂ ਭਾਈ? ਫਿਰ ਬਠਿੰਡੇ ਦੇ ਵਿੱਚ ਕੱਲ੍ਹ ਤੁਸੀਂ ਆਏ ਹੋ, ਉਹਦੇ ਨਾਲ ਹੀ ਇੱਕ ਵਕੀਲ ਦੇ ਗੋਲੀ ਵੱਜ ਜਾਂਦੀ ਹੈ। ਜੇ ਇੰਨੀ ਪੁਲਿਸ ਨਫਰੀ ਵਾਧੂ ਹੈ, ਫਿਰ ਤੁਹਾਡੇ ਪੁਲਿਸ ਵਾਲੇ ਹਾਰਟ ਅਟੈਕ ਨਾਲ ਕਿਉਂ ਮਰ ਰਹੇ ਹੈ? ਅੱਜ ਤੁਸੀਂ ਜਾਓ ਕਿਸੇ ਵੀ ਥਾਣੇ ਦੇ ਵਿੱਚ, ਐਸਐਚਓ ਰੋਂਦਾ ਮਿਲੂਗਾ ਕਿ ਮੇਰੇ ਕੋਲੇ ਜਿੰਨੇ ਮੁਲਾਜ਼ਮ ਚਾਹੀਦੇ ਉਦੋਂ ਅੱਧੇ ਵੀ ਨਹੀਂ। ਤੁਸੀਂ ਕਿਸੇ ਜੀਓ ਨੂੰ ਪੁੱਛ ਲਓ, ਜਿਹੜੇ ਡੀਐਸਪੀ ਜਾਂ ਉੱਤੇ ਰੈਂਕ ਦੇ ਹੁੰਦੇ, ਐਸਐਸਪੀ ਤੋਂ ਥੱਲੇ ਦੇ ਅਫਸਰਾਂ ਨੂੰ ਤੇ ਡੀਐਸਪੀ ਤੇ ਐਸਪੀ ਨੂੰ ਪੁੱਛ ਕੇ ਦੇਖੋ, ਚੀਕਾਂ ਮਾਰਦੇ ਆ, ਰਾਤ ਰਾਤ ਭਰ ਡਿਊਟੀ ਦੇਣੀ ਪੈਂਦੀ ਹੈ ਉਹਨਾਂ ਨੂੰ। ਆਮ ਤੌਰ ਤੇ ਠੀਕ ਹੈ, ਪੁਲਿਸ ਤੇ ਜਾਂ ਪੁਲਿਸ ਅਫਸਰਾਂ ਤੇ ਜਾਂ ਪੁਲਿਸ ਤੇ ਇਲਜ਼ਾਮ ਜ਼ਰੂਰ ਲੱਗਦਾ ਕਿ ਉਹ ਭ੍ਰਿਸ਼ਟ ਨੇ, ਜੇ ਨੇ, ਉਹ ਨੇ, ਪਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਮਨੁੱਖ ਹੈ ਜਿਹੜਾ ਉਹ ਡਿਊਟੀ ਦਾ ਤਾਂ ਉਹਦੇ ਘੰਟੇ ਸੀਮਤ ਹੀ ਹੈ ਨਾ। ਜੇਕਰ ਇੱਕ ਲੇਬਰ ਦੇ ਅੱਠ ਘੰਟੇ ਬਣੇ ਆ ਤਾਂ ਜਿਹੜਾ ਇੱਕ ਡਿਊਟੀ ਵਾਲਾ ਉਹ ਅੱਠ ਜਾਂ ਦਸ ਘੰਟੇ ਡਿਊਟੀ ਦੇ ਸਕਦਾ, ਪਰ ਜੇ ਕੋਈ ਬੰਦਾ ਇਹ ਕਹੇ ਕਿ ਉਹ ਚੌਵੀਆਂ ਚੋਂ ਵੀਹ ਘੰਟੇ ਡਿਊਟੀ ਦੇਵੇ, ਇਹਦੀ ਵਜ੍ਹਾ ਕੀ ਹੈ ਕਿ ਪੰਜਾਬ ਪੁਲਿਸ ਕੋਲੇ ਉਨੀ ਨਫਰੀ ਨਹੀਂ ਹੈ ਜਿੰਨੇ ਪੁਲਿਸ ਮੁਲਾਜ਼ਮ ਇੱਥੇ ਚਾਹੀਦੇ ਆ। ਇੱਕ ਇੱਕ ਜੀਓ ਦੇ ਉੱਤੇ ਜਾਂ ਡੀਐਸਪੀ ਦੇ ਉੱਤੇ ਐਸਪੀ ਰਾਤ ਨੂੰ ਨਾਕਿਆਂ ਦੀ ਚੈੱਕ ਤੇ ਵੀ ਡਿਊਟੀ ਲੱਗ ਜਾਂਦੀ ਹੈ। ਜਿਹੜੇ ਸਿਪਾਹੀ ਹੈ, ਸਿਪਾਹੀ ਤੋਂ ਲੈ ਕੇ ਤੇ ਐਸਪੀ ਤੱਕ ਪੁਲਿਸ ਅੱਜ ਬਹੁਤ ਡਿਪਰੈਸ਼ਨ ਦੇ ਵਿੱਚ ਹੈ। ਉਹਦਾ ਵਜ੍ਹਾ ਕੀ ਹੈ ਕਿ ਪੁਲਿਸ ਕੋਲੇ ਉਨੀ ਨਫਰੀ ਨਹੀਂ ਹੈ ਜਿੰਨੀ ਚਾਹੀਦੀ ਹੈ। ਹੁਣ ਇੱਕ ਥਾਣੇ ਦੇ ਵਿੱਚ ਹੈ, ਸੰਤਰੀ ਖੜਾਉਣ ਨੂੰ ਬੰਦਾ ਨਹੀਂ ਹੈ, ਸੰਤਰੀ ਖੜਾਉਣ ਨੂੰ ਬੰਦਾ ਨਹੀਂ ਹੈ। ਉਹਦੇ 'ਚ ਕੀ ਕਰਦੇ ਆ? ਕੁਝ ਐਮ ਐਲ ਏ ਬੰਦੇ ਚੁੱਕ ਕੇ ਲੈ ਜਾਂਦੇ ਆ ਥਾਣੇ ਦੇ ਵਿੱਚੋਂ, ਕੁਝ ਕੋਈ ਹੋਰ ਲੀਡਰ ਚੁੱਕ ਕੇ ਲੈ ਜਾਂਦਾ, ਰਹਿ ਕੀ ਜਾਂਦਾ ਐਸ ਐਚ ਓ ਕੋਲੇ? ਦੋ ਤਿੰਨ ਏ ਐਸ ਆਈ ਰਹਿ ਜਾਂਦੇ ਆ ਤੇ ਬਾਕੀ ਪੰਜ ਸੱਤ ਜਿਹੜੇ ਆ ਕੋਈ ਹੋਰ ਵਿਚਾਰੇ ਇੱਧਰਲੇ ਉੱਧਰਲੇ ਮੁਲਾਜ਼ਮ ਰਹਿ ਜਾਂਦੇ ਆ। ਤੇ ਉਹ ਚਲਾਉਣ ਤਾਂ ਤੁਹਾਡੇ ਕੋਲੇ ਮੁਲਾਜ਼ਮ ਨਹੀਂ ਥਾਣੇ ਚਲਾਉਣ ਨੂੰ, ਤੇ ਸਿਕਿਉਰਿਟੀ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਦੇਈ ਜਾਂਦੇ ਆ। ਜ਼ੈਡ ਪਲੱਸ ਸਿਕਿਉਰਿਟੀ ਦੇ ਵਿੱਚ ਸੱਠ ਪੰਜਾਹ ਤੋਂ ਸੱਠ ਤਾਂ ਪੁਲਿਸ ਮੁਲਾਜ਼ਮ ਹੁੰਦੇ ਆ, ਚੰਗੀ ਇੱਕ ਟੌਪ ਦੀ ਡੇਢ ਦੋ ਕਰੋੜ ਦੀ ਗੱਡੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਨਾਲ ਫਾਇਰ ਬ੍ਰਿਗੇਡ, ਨਾਲ ਐਂਬੂਲੈਂਸ, ਨਾਲ ਹੋਰ ਤੰਤਰ ਸਾਰਾ ਚੱਲਦਾ, ਜੈਮਰ ਵਾਲੀਆਂ ਗੱਡੀਆਂ, ਸਾਰੀ ਚੈਕਿੰਗ ਵਾਸਤੇ। ਇੰਨਾ ਪੈਸਾ ਪੰਜਾਬ ਦਾ ਉਹਦੇ ਉਹ ਬੰਦੇ ਤੇ ਕਿਉਂ ਬਰਬਾਦ ਕੀਤਾ ਜਾ ਰਿਹਾ? ਕੀ ਦੇਣਾ ਪੰਜਾਬ ਨੂੰ ਉਹਦੀ? ਕੋਈ ਪੰਜਾਬ ਲਈ ਕੁਰਬਾਨੀ ਕੀਤੀ ਹੈ? ਕੋਈ ਪੰਜਾਬ ਦੇ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਹੈ? ਪੰਜਾਬ ਦੇ ਪੰਜਾਬ ਦੇ ਲੋਕ ਤਾਂ ਅੱਕੇ ਪਏ ਹੈ ਕਿ ਜਿਹੜੇ ਦਿੱਲੀ ਹੈ ਇਹ ਲਗਾਤਾਰ ਸਾਡੇ ਤੇ ਜ਼ੁਲਮ ਕਰਦੀ ਹੈ ਤੇ ਦਿੱਲੀ ਦੇ ਬੰਦਿਆਂ ਨੂੰ ਸਾਡੀ ਪੰਜਾਬ ਪੁਲਿਸ ਸਿਕਿਉਰਿਟੀ ਦੇ ਰਹੀ ਹੈ।
ਪੰਜਾਬ ਪੁਲਿਸ ਦੀ ਇਹ ਹਾਲਾਤ ਬਣੀ ਹੋਈ ਹੈ, ਥਾਣਿਆਂ ਦੇ ਵਿੱਚ ਇੱਥੇ ਬੰਬ ਡਿੱਗੇ, ਉਹਦੇ ਤੇ ਕੋਈ ਪੁਲਿਸ ਕੋਲੇ ਜਵਾਬ ਨਹੀਂ। ਡੀ ਡੀਜੀਪੀ ਸਾਹਿਬ ਜਾਂ ਮੈਨੂੰ ਲੱਗਦਾ ਵੱਖ-ਵੱਖ ਐਸਐਸਪੀਆਂ ਨੇ ਇੱਕ ਹੱਲ ਜ਼ਰੂਰ ਲੱਭਿਆ ਉਹਦਾ ਕਿ ਥਾਣਿਆਂ ਦੇ ਉੱਤੇ ਹਰੀ ਜਾਲੀ ਲਾਤੀ। ਉਹ ਹਰੀ ਜਾਲੀ ਜਾਂ ਤਾਂ ਬੰਬ ਡਿੱਗਣ ਨੂੰ ਰੋਕਣ ਤੋਂ ਆ, ਜਾਂ ਇਹ ਹੈ ਕਿ ਕੋਈ ਮੀਡੀਆ ਵਾਲਾ ਕੈਮਰਾ ਲੈ ਕੇ ਉਹ ਜਿੱਥੇ ਬੰਬ ਡਿੱਗਿਆ ਉਹ ਨਾ ਦਿਖਾ ਸਕੇ। ਸੋ ਪੰਜਾਬ ਪੁਲਿਸ ਕੋਲੇ ਬਣਦੀ ਜਿੰਨੀ ਸਿਕਿਉਰਿਟੀ, ਜਿੰਨਾ ਕੋਈ ਚਾਹੀਦਾ, ਉਹ ਤਾਂ ਹੈ ਹੀ ਨਹੀਂ। ਫਿਰ ਇਹੀ ਸਰਕਾਰ ਸੀਗੀ ਜਦੋਂ ਸਿੱਧੂ ਮੂਸੇਵਾਲਾ ਦੀ ਜਾਨ ਇਸੇ ਗੱਲ ਤੇ ਚਲੀ ਗਈ ਕਿ ਉਹਦੀ ਸਿਕਿਉਰਿਟੀ ਵਾਪਸ ਲੈਣ ਦੀ ਗੱਲ ਲੀਕ ਕੀਤੀ ਗਈ। ਉਦੋਂ ਹੀ ਆ ਬਲਤੇਜ ਪੰਨੂ ਸਾਹਿਬ, ਇਹਨਾਂ ਨੇ ਬੜੀ ਫੜ ਮਾਰੀ ਕਿ ਵਿਵਾਦਤ ਗਾਇਕ ਤੋਂ ਸਿਕਿਉਰਿਟੀ ਵਾਪਸ ਲਈ ਗਈ। ਮਤਲਬ ਹੱਦ ਹੋ ਗਈ, ਤੁਸੀਂ ਇੱਕ ਪੰਜਾਬ ਦਾ ਪੁੱਤ ਮਰਵਾਤਾ, ਜਿਹੜਾ ਪੰਜਾਬ ਦੇ ਲਈ ਕੁਝ ਬੋਲਦਾ ਸੀ, ਜਿਹੜਾ ਪੰਜਾਬ ਨੂੰ ਟੈਕਸ ਦਿੰਦਾ ਸੀ, ਜਿਹਨੂੰ ਪੰਜਾਬ ਦੇ ਲੋਕ ਪਸੰਦ ਕਰਦੇ ਸੀ, ਉਹ ਤਾਂ ਤੁਸੀਂ ਮਰਵਾਤਾ। ਜਿਹਨੂੰ ਪੰਜਾਬ ਦੇ ਲੋਕ ਪਸੰਦ ਹੀ ਨਹੀਂ ਕਰਦੇ, ਜਿਹਨੂੰ ਪੰਜਾਬ ਦੇ ਲੋਕਾਂ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ, ਉਹ ਬੰਦੇ ਨੂੰ ਤੁਸੀਂ ਸਿਕਿਉਰਿਟੀ ਦੇਈ ਜਾਂਦੇ ਆ। ਕਿਹੜੇ ਬੇਸ ਤੇ ਦੇਈ ਜਾਂਦੇ ਆ? ਇਕੱਲੇ ਅਰਵਿੰਦ ਕੇਜਰੀਵਾਲ ਨੂੰ ਨਹੀਂ, ਪਿਛਲੇ ਦਿਨੀ ਇੱਕ ਗੱਲ ਸੀ ਕਿ ਜਿਹੜਾ ਵਿਭਵ ਕੁਮਾਰ ਹੈ, ਜਿਹੜਾ ਅਰਵਿੰਦ ਕੇਜਰੀਵਾਲ ਦਾ ਪਹਿਲਾਂ ਪੀਏ ਸੀ, ਜਿਹਤੇ ਸਵਾਤੀ ਮਾਲੀਵਾਲ ਨੂੰ ਕੁੱਟਣ ਦਾ ਵੀ ਇਲਜ਼ਾਮ ਹੈ, ਇੱਕ ਔਰਤ ਨੂੰ ਕੁੱਟਣ ਦਾ ਇਲਜ਼ਾਮ ਹੈ, ਉਹਨੂੰ ਵੀ ਜ਼ੈਡ ਪਲੱਸ ਸਿਕਿਉਰਿਟੀ। ਫਿਰ ਇੱਕ ਇਹ ਵੀ ਚਰਚਾ ਕਿ ਰਾਘਵ ਚੱਡਾ ਨੂੰ ਵੀ ਜ਼ੈਡ ਪਲੱਸ ਸਿਕਿਉਰਿਟੀ ਹੈ। ਮਤਲਬ ਦਿੱਲੀ ਵਾਲਿਆਂ ਨੂੰ ਤਾਂ ਜ਼ੈਡ ਪਲੱਸ ਸਿਕਿਉਰਿਟੀ ਐਂ ਵੰਡੀ ਹੈ ਜਿਵੇਂ ਰਿਉੜੀਆਂ ਹੁੰਦੀਆਂ। ਆਮ ਆਦਮੀ ਪਾਰਟੀ, ਜਿਹੜੇ ਅਰਵਿੰਦ ਕੇਜਰੀਵਾਲ ਜਿਹੜੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਮੈਂ ਤਾਂ ਵੈਗਨਰ ਦੋ ਹਜ਼ਾਰ ਪੰਦਰਾਂ ਮੌਕੇ ਜਦੋਂ ਉਹਦੇ ਦਿੱਤੇ ਹੈ, ਉਹਦੇ ਕਹਿੰਦੇ ਮੈਂ ਤਾਂ ਵੈਗਨਰ ਲੈ ਕੇ ਆ ਜਾਂਦਾ, ਮੈਨੂੰ ਕੀ ਲੋੜ ਆ ਸਿਕਿਉਰਿਟੀ ਦੀ, ਮੈਨੂੰ ਸਿਕਿਉਰਿਟੀ ਨਹੀਂ ਚਾਹੀਦੀ, ਇੰਨੇ ਇੰਨੇ ਗਨਮੈਨ ਕੀ ਕਰਨੇ ਆ। ਤੇ ਅੱਜ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਪੁਲਿਸ ਦੀ ਸਿਕਿਉਰਿਟੀ ਨਾਲ ਵੀ ਸਬਰ ਨਹੀਂ ਆ ਰਿਹਾ, ਉਹ ਪੰਜਾਬ ਪੁਲਿਸ ਦੀ ਸਿਕਿਉਰਿਟੀ ਵੀ ਉਹਨਾਂ ਨੂੰ ਚਾਹੀਦੀ ਹੈ। ਫਿਰ ਡੀਜੀਪੀ ਸਾਹਿਬ ਤਰਕ ਦੇ ਰਿਹਾ ਕਿ ਉਹਨਾਂ ਨੂੰ ਖਤਰਾ ਹੈ ਜੀ, ਕੱਲ੍ਹ ਕੱਲ੍ਹ ਨੂੰ ਖਤਰਾ ਇੱਥੋਂ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਨੂੰ ਹੋ ਜਾਊਗਾ, ਫਿਰ ਉਹਨੂੰ ਵੀ ਤੋਰ ਦਿਆਂਗੇ। ਕੱਲ੍ਹ ਨੂੰ ਖਤਰਾ ਹਿਮਾਚਲ ਦੇ ਮੁੱਖ ਮੰਤਰੀ ਨੂੰ ਹੋ ਜਾਊਗਾ, ਉਹਨੂੰ ਵੀ ਪੰਜਾਬ ਦੀ ਸਿਕਿਉਰਿਟੀ ਦੇ ਦਿਆਂਗੇ। ਕੀ ਲੋੜ ਹੈ? ਇਹਦਾ ਮਤਲਬ ਕੱਲ੍ਹ ਨੂੰ ਇੱਥੇ ਅੱਜ ਤਾਂ ਇੱਕ ਇੱਕ ਨੈਸ਼ਨਲ ਲੀਡਰ ਹੈ ਅਰਵਿੰਦ ਕੇਜਰੀਵਾਲ, ਜਾਂ ਦੋ ਚਾਰ ਰਾਘਵ ਚੱਡੇ ਵਰਗੇ, ਸੰਦੀਪ ਪਾਠਕ ਵਰਗੇ ਹੈ। ਕੱਲ੍ਹ ਨੂੰ ਕਾਂਗਰਸ ਦੀ ਸਰਕਾਰ ਬਣਦੀ ਹੈ, ਇਹਨਾਂ ਤਾਂ ਛੱਤੀ ਨੈਸ਼ਨਲ ਲੀਡਰ ਹੈ, ਫਿਰ ਤਾਂ ਸਾਰੀ ਪੰਜਾਬ ਪੁਲਿਸ ਇਹਨਾਂ ਲੀਡਰਾਂ ਦੀ ਸਿਕਿਉਰਿਟੀ ਤੁਰ ਜੂਗੀ, ਇਹਨਾਂ ਲੀਡਰਾਂ ਨੂੰ ਹਿਫਾਜ਼ਤ ਕਰਨ ਤੇ ਤੁਰ ਜੂਗੀ। ਪੰਜਾਬ ਪੁਲਿਸ ਦੇ ਮੁਲਾਜ਼ਮ ਪਿਛਲੇ ਦਿਨੀ ਇੰਨਾ ਦਬਾਅ ਹੈ ਪੰਜਾਬ ਪੁਲਿਸ ਦੇ ਐਸਐਚਓਆਂ ਤੇ, ਪੰਜਾਬ ਪੁਲਿਸ ਦੇ ਡੀਐਸਪੀਆਂ ਤੇ, ਪੰਜਾਬ ਪੁਲਿਸ ਦੇ ਥਾਣੇਦਾਰਾਂ ਤੇ। ਪਿਛਲੇ ਦਿਨੀ ਫਰੀਦਕੋਟ ਦੇ ਇੱਕ ਐਸਐਚਓ ਦੀ ਟੈਨਸ਼ਨ ਦੇ ਨਾਲ ਹੀ ਉਹਨੂੰ ਅਟੈਕ ਆ ਗਿਆ ਤੇ ਉਹਦੀ ਮੌਤ ਹੋ ਗਈ, ਕਿਉਂਕਿ ਕੰਮ ਦਾ ਬੋਝ ਇੰਨਾ, ਬੰਦੇ ਨੇ ਹਾਈ ਕੋਰਟ ਵੀ ਜਾਣਾ, ਇੱਥੇ ਵੀ ਭੁਗਤਾਉਣਾ, ਫਿਰ ਕੋਈ ਐਮਐਲਏ ਦੀਆਂ ਵੀ ਝੜਕਾਂ ਝੱਲਣੀਆਂ, ਫਿਰ ਕੋਈ ਅਫਸਰਾਂ ਦੀਆਂ ਵੀ ਝੜਕਾਂ ਝੱਲਣੀਆਂ। ਕਿਉਂਕਿ ਜਦੋਂ ਕੰਮ ਹੋਵੇ ਦਸ ਬੰਦਿਆਂ ਦੇ ਕਰਨ ਵਾਲਾ, ਕਰਨ ਉਹਨੂੰ ਦੋ ਬੰਦੇ, ਫਿਰ ਉਹ ਕੰਮ ਸਿਰੇ ਕਿਵੇਂ ਚੜੂ? ਜਦੋਂ ਸਿਰੇ ਨਹੀਂ ਚੜੂ, ਅਫਸਰ ਉੱਤੇ ਬੈਠਿਆਂ ਨੂੰ ਉਹਨੇ ਉਹ ਸਿਚੁਏਸ਼ਨ ਤਾਂ ਦੇਖਣੀ ਨਹੀਂ ਹੁੰਦੀ, ਉਹ ਥੱਲੇ ਬੈਠਿਆਂ ਨੂੰ ਜਿਹੜੀਆਂ ਗਾਲਾਂ ਦਿੰਦਾ, ਉਹ ਗਾਲਾਂ ਦੇ ਚੱਕਰ 'ਚ ਜਿਹੜਾ ਅਫਸਰ ਆ ਉਹ ਡਿਪਰੈਸ਼ਨ 'ਚ ਆ ਜਾਂਦਾ ਤੇ ਕੋਈ ਇਹੋ ਜਿਹੀਆਂ ਘਟਨਾ ਵਾਪਰ ਜਾਂਦੀਆਂ। ਅੱਜ ਤੁਸੀਂ ਜਾਓ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਜਾਓ, ਹਰ ਮਹੀਨੇ ਪੰਦਰਾਂ ਪੰਦਰਾਂ ਵੀਹ ਵੀਹ ਮੁਲਾਜ਼ਮ ਜਿਹੜੇ ਆ ਰਿਟਾਇਰਮੈਂਟ, ਪ੍ਰੀ ਮੈਚੁਰ ਰਿਟਾਇਰਮੈਂਟ ਲੈ ਰਹੇ ਆ। ਉਹ ਕਿਉਂ? ਅਗਲੇ ਕਹਿੰਦੇ ਕੀ ਲੋੜ ਹੈ ਜੱਬਖਾਨੇ 'ਚ ਪੈਣ ਦੀ, ਕੰਮ ਤਾਂ ਕੋਈ ਚੱਲਣ ਨਹੀਂ ਦਿੰਦੇਗੇ। ਫਿਰ ਉਸ ਤੋਂ ਅੱਗੇ ਅੱਗੇ ਪੁਲਿਸ ਥਾਣਿਆਂ ਦੇ ਵਿੱਚ ਐਸਐਚਓ ਲੱਗਣ ਲਈ ਜਿਹੜੇ ਐਸਐਚਓ, ਇੱਥੋਂ ਤੱਕ ਸਭ ਨੂੰ ਪਤਾ ਕਿ ਰਿਸ਼ਵਤ ਤੱਕ ਚੱਲਦੀ ਸੀ, ਚੜਾਵਾ ਤੱਕ ਚੜਾਉਂਦੇ ਸੀ, ਲੀਡਰਾਂ ਦੀਆਂ ਮਿੰਨਤਾਂ ਤੱਕ ਵੀ ਕਰਦੇ ਸੀ। ਅੱਜ ਸੱਤਰ ਪਰਸੈਂਟ ਐਸਐਚਓ ਇਹੋ ਜਿਹੇ ਪੰਜਾਬ ਦੇ ਜਿਹੜੇ ਕਹਿੰਦੇ ਆ ਵੀ ਅਸੀਂ ਨਹੀਂ ਸਾਂਭਣਾ ਥਾਣਾ, ਜਦੋਂ ਮਰਜ਼ੀ ਸਾਡੇ ਤੋਂ ਲੈ ਲਓ। ਅੱਗੇ ਮਿੰਨਤਾਂ ਹੁੰਦੀਆਂ ਸੀ, ਅੱਜ ਐਸਐਚਓ ਮਿੰਨਤਾਂ ਕਰਦੇ ਕਿ ਅਸੀਂ ਨਹੀਂ ਸਾਂਭਣਾ ਥਾਣਾ। ਇਹ ਹਾਲਾਤ ਤਾਂ ਪੰਜਾਬ ਪੁਲਿਸ ਦੇ ਬਣੇ ਹੋਏ ਆ, ਇਹ ਹਾਲਾਤ ਤਾਂ ਪੰਜਾਬ ਦੇ ਬਣੇ ਹੋਏ ਆ। ਤੁਸੀਂ ਚੱਕ ਚੱਕ ਸਿਕਿਉਰਟੀਆਂ ਦੇਈ ਜਾਂਦੇ ਅਰਵਿੰਦ ਕੇਜਰੀਵਾਲ ਨੂੰ। ਅਰਵਿੰਦ ਕੇਜਰੀਵਾਲ ਪਹਿਲਾਂ ਪੰਜਾਬ ਦੇ ਜਹਾਜ਼ ਜਿਹੜੇ ਪੰਜਾਬ ਸਿਰ ਜਹਾਜ਼ਾਂ ਦਾ ਖਰਚਾ ਪਾਉਂਦੇ ਸੀ, ਫਿਰ ਐਡਵਰਟਾਈਜ਼ਮੈਂਟ ਦਾ ਖਰਚਾ ਪੰਜਾਬ 'ਚੋਂ ਜਾ ਰਿਹਾ। ਹੁਣ ਇੱਥੋਂ ਤੱਕ ਸਵਾਤੀ ਮਾਲੀਵਾਲ ਨੇ ਇੱਕ ਉਹਨਾਂ ਦੇ ਐਮਐਲਏ ਦੀ ਵੀਡੀਓ ਜਾਰੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਪੈਸਾ ਉੱਥੇ ਜਾ ਰਿਹਾ। ਅੱਜ ਹੋਰ ਖੁਲਾਸਾ ਵੀ ਹੋ ਸਕਦਾ। ਪੰਜਾਬ ਪੁਲਿਸ ਦਾ ਪੰਜਾਬ ਪੁਲਿਸ ਨੂੰ ਤਾਂ ਮਜ਼ਾਕ ਬਣਾ ਕੇ ਰੱਖ ਲਿਆ, ਸਿਕਿਉਰਿਟੀ ਨੂੰ ਤਾਂ ਮਜ਼ਾਕ ਬਣਾ ਕੇ ਰੱਖ ਲਿਆ। ਇਹ ਵੀ ਲੱਗਦਾ ਕਿ ਜਿਹੜੇ ਪੰਜਾਬ ਦੇ ਡੀਜੀਪੀ ਹੈ, ਇਹ ਵੀ ਕਿਹਾ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਬੈਚਮੇਟ ਹੈ, ਇਸੇ ਕਰਕੇ ਇਹਨਾਂ ਨੂੰ ਵਧੀਕ ਡੀਜੀਪੀ ਤੌਰ ਤੇ ਇਹਨਾਂ ਇਹਨਾਂ ਨੂੰ ਲਗਾਇਆ ਹੋਇਆ, ਐਗਜ਼ੀਕਿਊਟਿਵ ਤੌਰ ਤੇ ਐਗਜ਼ੀ ਕਾਰਜਕਾਰੀ ਲਾਇਆ ਹੋਇਆ, ਪੱਕਾ ਡੀਜੀਪੀ ਤਾਂ ਨਹੀਂ ਲਾਇਆ ਕਿ ਕੇਂਦਰ ਕੋਲੇ ਕਿਤੇ ਪੈਨਲ ਭੇਜੀਏ ਤੇ ਨਾ ਕਿਸੇ ਹੋਰ ਬੰਦੇ ਦਾ ਆ ਜੇ। ਸੋ ਇਹਨਾਂ ਨੂੰ ਲਾਇਆ ਹੋਇਆ, ਆਪਣੇ ਦੋਸਤ ਨੂੰ ਜ਼ਰੂਰ ਖੁਸ਼ ਕਰ ਰਹੇ ਹੋਣਗੇ ਕਿਉਂਕਿ ਦੋਸਤ ਨੇ ਲਾਇਆ, ਪਰ ਪੰਜਾਬ ਨੂੰ ਤਾਂ ਬਰਬਾਦ ਨਾ ਨਾ ਕਰੋ। ਪੰਜਾਬ ਦੀ ਪੰਜਾਬ ਦੇ ਲੋਕਾਂ ਤੇ ਇੰਨਾ ਬੋਝ। ਅੱਜ ਤੁਸੀਂ ਬਾਜ਼ਾਰਾਂ ਦੇ ਵਿੱਚ ਚਲੇ ਜਾਓ, ਦੁਕਾਨਦਾਰਾਂ ਨੂੰ ਜੀਐਸਟੀ ਵਾਲੇ ਤੰਗ ਕਰ ਮਾਰਦੇ ਆ, ਛੋਟੇ ਛੋਟੇ ਦੁਕਾਨਦਾਰਾਂ ਤੇ ਰੇਡਾਂ ਵੱਜ ਰਹੀਆਂ। ਇਹੀ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਇੰਸਪੈਕਟਰ ਰਾਜ ਖਤਮ ਕਰਨਾ, ਅੱਜ ਇੰਸਪੈਕਟਰ ਬੁਰਾ ਹਾਲ ਕੀਤਾ ਹੋਇਆ। ਦੁਕਾਨਦਾਰ ਜਿਹੜੇ ਵਿਚਾਰਿਆਂ ਨੇ ਕੋਈ ਤਿਲ ਫੁੱਲ ਜੋੜ ਕੇ ਆਪਦੀ ਦੁਕਾਨ ਚਲਾਈ, ਅੱਜ ਡਰ ਬਣਿਆ ਪਿਆ, ਉਹਨਾਂ ਦੇ ਤਾਂ ਰੇਡਾਂ ਵੱਜ ਰਹੀਆਂ, ਉਹਨਾਂ ਦਾ ਠੱਠ ਕੀਤਾ ਜਾ ਰਿਹਾ ਤੇ ਇੱਧਰ ਬਿਨਾਂ ਮਤਲਬ ਦੇ ਖਰਚੇ ਉਡਾਏ ਜਾ ਰਹੇ ਆ। ਇੱਕ ਜ਼ੈਡ ਪਲੱਸ ਸਿਕਿਉਰਿਟੀ ਦੇਣ ਤੇ ਕਰੋੜਾਂ ਰੁਪਇਆ ਸਰਕਾਰ ਨੂੰ ਖਰਚਾ ਪੈਂਦਾ, ਉਹਦੀ ਭਰਪਾਈ ਕੌਣ ਕਰੂਗਾ? ਉਹਦੇ ਤੇ ਜਵਾਬ ਕੀ ਹੈ ਸਰਕਾਰ ਕੋਲੇ? ਸੋ ਇਸ ਕਰਕੇ ਜਿਹੜੀਆਂ ਇਹ ਚੀਜ਼ਾਂ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਖੁਸ਼ ਕਰਨ ਦੇ ਲਈ ਇਹ ਜ਼ੈਡ ਪਲੱਸ ਸਿਕਿਉਰਟੀਆਂ ਵੰਡੀਆਂ ਜਾ ਰਹੀਆਂ ਰਿਉੜੀਆਂ ਵਾਂਗੂ, ਪੰਜਾਬ ਦੇ ਅਸਲ ਹਾਲਾਤ ਸਮਝਣੇ ਚਾਹੀਦੇ ਆ। ਭਗਵੰਤ ਸਿੰਘ ਮਾਨ ਨੂੰ ਵੀ ਸੋਚਣਾ ਚਾਹੀਦਾ ਕਿ ਪੰਜਾਬ ਤਾਂ ਤੁਹਾਡਾ ਹੀ ਹੈ। ਠੀਕ ਹੈ, ਤੁਸੀਂ ਪਾਰਟੀ ਦਿੱਲੀ ਦੀ ਹੈ ਤੁਹਾਡੀ, ਤੁਸੀਂ ਉਹਨਾਂ ਦੇ ਅੰਡਰ ਹੋ, ਪਰ ਯਾਰ ਇੱਕ ਦਿਨ ਤਾਂ ਪੰਜਾਬ ਦਾ ਆਪਾਂ ਨਮਕ ਖਾਣਾ। ਪੰਜਾਬ ਪਹਿਲਾਂ ਹੀ ਲੱਖਾਂ ਕਰੋੜਾਂ ਦੇ ਤੁਸੀਂ ਕਰਜ਼ੇ ਹੋਰ ਚੜ੍ਹਾ ਦਿੱਤੇ ਆ, ਕਦੇ ਕਿਸੇ ਮੁਫਤ ਚੀਜ਼ ਦੇ ਨਾਂ ਤੇ, ਕਿਸੇ ਕਿਸੇ ਮੁਫਤ ਚੀਜ਼ ਦੇ ਨਾਂ ਤੇ, ਮੀਡੀਆ ਕੰਟਰੋਲ ਕਰਨ ਦੇ ਨਾਂ ਤੇ ਲੱਖਾਂ ਹਜ਼ਾਰਾਂ ਕਰੋੜਾਂ ਦੀ ਐਡ ਤੁਸੀਂ ਦੇ ਰਹੇ ਹੋ। ਹਰ ਪਾਸੇ ਨਜਾਇਜ਼ ਖਰਚਾ, ਹਰ ਪਾਸੇ ਨਜਾਇਜ਼ ਖਰਚਾ, ਪੰਜਾਬ ਕਿੱਥੋਂ ਉੱਠੂਗਾ? ਸੋ ਇਹ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਗਈ ਜਿਹੜੀ ਜ਼ੈਡ ਪਲੱਸ ਸਿਕਿਉਰਿਟੀ ਹੈ, ਪਹਿਲਾਂ ਦਿੱਲੀ ਇਹਨਾਂ ਨੇ ਇੱਕ ਵਾਰ ਪੰਜਾਬ ਪੁਲਿਸ ਨੇ ਜਿਹੜੀ ਮਿਨਿਸਟਰੀ ਆਫ ਹੋਮ ਅਫੇਅਰ ਹੈ, ਜਿਹੜਾ ਗ੍ਰਹਿ ਮੰਤਰਾਲਾ, ਉਹਦੇ ਕੋਲ ਰਿਕੁਐਸਟ ਕੀਤੀ ਕਿ ਅਰਵਿੰਦ ਕੇਜਰੀਵਾਲ ਨੂੰ ਖਾਲਿਸਤਾਨੀਆਂ ਤੋਂ ਖਤਰਾ ਹੈ, ਸਾਨੂੰ ਜ਼ੈਡ ਪਲੱਸ ਸਿਕਿਉਰਿਟੀ ਦੇਣ ਦਿੱਤੀ ਜਾਵੇ। ਤਾਂ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਇਹ ਨਹੀਂ ਚੱਲੇਗਾ, ਤਾਂ ਕਰਕੇ ਵਾਪਸ ਲਈ ਹੈ, ਨਹੀਂ ਤਾਂ ਇਹ ਸਾਰਾ ਕੁਝ ਚੱਲਦੀ ਰਿਹਾ ਸੀ। ਫਿਰ ਉਸ ਤੋਂ ਅੱਗੇ ਬੀਤੇ ਕੱਲ ਦਿੱਲੀ ਪੁਲਿਸ ਕਮਿਸ਼ਨਰ ਨੇ ਫਿਰ ਡੀਜੀਪੀ ਨੂੰ ਪੱਤਰ ਲਿਖਿਆ ਕਿ ਪੰਜਾਬ ਪੁਲਿਸ ਦੀਆਂ ਵੱਡੇ ਪੱਧਰ ਤੇ ਗੱਡੀਆਂ ਦਿੱਲੀ ਵਿੱਚ ਕੀ ਕਰ ਰਹੀਆਂ, ਇਹ ਦਿੱਲੀ 'ਚ ਕੀ ਕਰਨ ਆਈਆਂ? ਤੁਹਾਡੇ ਐਮਐਲਏ ਪ੍ਰਚਾਰ ਕਰਨਾ ਵੱਖਰੀ ਗੱਲ ਹੈ, ਸਭ ਕੁਝ ਵੱਖਰੀ ਗੱਲ ਹੈ, ਪਰ ਪੰਜਾਬ ਪੁਲਿਸ ਇੱਥੇ ਇਸ ਤਰੀਕੇ ਨਾਲ ਗੇੜੇ ਕਿਉਂ ਕੱਢ ਰਹੀ ਹੈ? ਤਾਂ ਉਹਦੇ ਤੇ ਵੀ ਇਹਨਾਂ ਨੇ ਕਿਹਾ ਕਿ ਹਾਂਜੀ ਜਾਣਕਾਰੀ ਦੇਵਾਂਗੇ ਵੀ ਕਿਹਦੇ ਨਾਲ ਕਿਹੜੀ ਗੱਡੀ ਆਈ ਹੈ। ਮਤਲਬ ਪੁਲਿਸ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ, ਸਿਕਿਉਰਿਟੀ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਜਿਹੜੇ ਕਹਿੰਦੇ ਸੀ ਕਿ ਜੇ ਖਤਰਾ ਹੈ ਮੁਰਗੀ ਖਾਨਾ ਖੋਲ੍ਹ ਲਓ, ਤੇ ਹੁਣ ਮੁਰਗੀ ਖਾਨੇ ਕਿੱਧਰ ਗਏ? ਦੋ ਮੁਰਗੀ ਖਾਨੇ ਅਰਵਿੰਦ ਕੇਜਰੀਵਾਲ ਨੂੰ ਵੀ ਖੁਲਾ ਦੇਣੇ ਚਾਹੀਦੇ, ਜਿਨ੍ਹਾਂ ਨੂੰ ਇੱਕ ਜ਼ੈਡ ਪਲੱਸ ਸਿਕਿਉਰਿਟੀ ਨਾਲ ਸਬਰ ਨਹੀਂ ਆਉਂਦਾ ਤਾਂ ਉਹਨਾਂ ਨੂੰ ਫਿਰ ਇੱਕ ਹੋਰ ਦੇਣ ਦੀ ਖਾਤਰ। ਨਾਲੇ ਅਰਵਿੰਦ ਕੇਜਰੀਵਾਲ ਹੁਣ ਤਾਂ ਸੀਐਮ ਵੀ ਨਹੀਂ ਹੈ, ਹੁਣ ਤਾਂ ਸਾਬਕਾ ਮੁੱਖ ਮੰਤਰੀ ਰਹਿ ਗਏ ਉਹ, ਬੜੇ ਲੰਮੇ ਸਮੇਂ ਤੋਂ ਸਾਬਕਾ, ਫਿਰ ਵੀ ਉਹਨਾਂ ਨੂੰ ਖੁਸ਼ ਕਰਨ ਲਈ ਇੱਕ ਲਿਸਟ ਵੀ ਆਈ ਹੈ ਸਾਹਮਣੇ, ਮਾਨਕ ਗੋਇਲ ਨੇ ਟਵੀਟ ਕੀਤੀ ਹੈ, ਉਹਦੇ ਵਿੱਚ ਵੀ ਉਹਨਾਂ ਨੇ ਦਿਖਾਇਆ ਗਾ, ਮੈਂ ਲਿਸਟ ਵੀ ਦਿਖਾਊਂਗਾ, ਵੈਸੇ ਸਕਰੀਨ ਤੇ ਸ਼ੋਅ ਕਰਾਂਗੇ ਅਸੀਂ। ਉਹ ਲਿਸਟ ਦੇ ਵਿੱਚ ਵੀ ਸਪਸ਼ਟ ਹੈ।
ਕਿ ਪਹਿਲੇ ਨੰਬਰ ਤੇ ਜ਼ੈਡ ਪਲੱਸ ਸਿਕਿਉਰਿਟੀ ਵਾਲਿਆਂ ਦੇ ਵਿੱਚ ਪਹਿਲੇ ਨੰਬਰ ਤੇ ਅਰਵਿੰਦ ਕੇਜਰੀਵਾਲ ਨੂੰ ਰੱਖਿਆ ਹੋਇਆ। ਕਮਾਲ ਹੋ ਗਈ। ਸਾਡਾ ਮੁੱਖ ਮੰਤਰੀ ਦੂਜੇ ਨੰਬਰ ਤੇ ਹੈ। ਜਿਹੜੀ ਸਟੇਟ ਦਾ ਮੁੱਖ ਮੰਤਰੀ ਉਹ ਦੂਜੇ ਨੰਬਰ ਤੇ, ਪਹਿਲੇ ਨੰਬਰ ਤੇ ਆਕਾ ਨੂੰ ਰੱਖਿਆ ਹੋਇਆ। ਸੋ ਇਸ ਕਰਕੇ ਪੰਜਾਬ ਪੁਲਿਸ ਨੂੰ ਸੋਚਣਾ ਚਾਹੀਦਾ, ਤੁਹਾਡੇ ਕੋਲੇ ਬੰਦੇ ਨਹੀਂ ਹੈ, ਤੁਹਾਡੇ ਬੰਦੇ ਨੌਕਰੀਆਂ ਛੱਡ ਛੱਡ ਭੱਜ ਰਹੇ ਆ। ਤੁਸੀਂ ਨਫਰੀ ਭਰਤੀ ਹੋਰ ਤਾਂ ਕੀ ਕਰਨੀ ਸੀ, ਜਿਹੜੇ ਹੈਗੇ ਆ ਉਹਨਾਂ ਨੂੰ ਤੁਸੀਂ ਦਿੱਲੀ ਵਾਲਿਆਂ ਦੇ ਝੋਲੀ ਚੱਕ ਬਣਾ ਛੱਡਿਆ ਹੈਗਾ। ਫਿਰ ਇਹਨਾਂ ਦਾ ਕੋਈ ਨਿੱਕਾ ਜਿਹਾ ਚੇਅਰਮੈਨ ਹੁੰਦਾ, ਉਹਦੇ ਨਾਲ ਵੀ ਗਨਮੈਨ, ਇਹਨਾਂ ਦਾ ਕੋਈ ਟਰੱਕ ਯੂਨੀਅਨ ਦਾ ਪ੍ਰਧਾਨ ਆ, ਉਹਦੇ ਨਾਲ ਵੀ ਗਨਮੈਨ। ਆਏਂ ਗਨਮੈਨ ਵੰਡੀ ਜਾਂਦੇ ਤੁਸੀਂ, ਆਏਂ ਲੱਖਾਂ ਰੁਪਈਆ ਤਨਖਾਹ ਇੱਕ ਇੱਕ ਪੁਲਿਸ ਮੁਲਾਜ਼ਮ ਸਿਪਾਹੀ ਵੀ ਹੈ, ਉਹ ਅੱਸੀ ਸੱਤਰ ਅੱਸੀ ਹਜ਼ਾਰ ਰੁਪਈਏ ਦੇ ਵਿੱਚ ਪੈਂਦਾ, ਠੀਕ ਹੈ। ਫਿਰ ਜੇ ਕੋਈ ਐਸਆਈ ਹੈ ਉਹ ਲੱਖ ਪਲੱਸ 'ਚ ਪੈਂਦਾ, ਜੇ ਕੋਈ ਉਸ ਤੋਂ ਉੱਤੇ ਰੈਂਕ ਦਾ, ਤੁਸੀਂ ਤਾਂ ਮਜ਼ਾਕ ਬਣਾ ਕੇ ਰੱਖ ਦਿੱਤਾ ਅਫਸਰਾਂ ਦਾ। ਇਹ ਜਿਹੜੀ ਜਨਤਾ ਦੀ, ਪੰਜਾਬ ਦੇ ਲੋਕ ਜਿਹੜਾ ਟੈਕਸ ਦੇ ਪੈਸੇ ਭਰਦੇ ਆ, ਉਹਨਾਂ ਦੀ ਸੁਰੱਖਿਆ ਲਈ ਹੁੰਦਾ। ਪੰਜਾਬ ਦੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਕਿ ਅਸੀਂ ਰਾਤ ਨੂੰ ਆਪਦੇ ਖੇਤ ਪਾਣੀ ਲਾਉਣ ਜਾਂਦੇ ਹਾਂ ਤੇ ਸਾਡੇ ਕੋਈ ਚਪੇੜੇ ਮਾਰ ਕੇ ਸਾਡੇ ਪੈਸੇ ਖੋਹ ਕੇ ਲੈ ਜੇ। ਪੰਜਾਬ ਵਿੱਚ ਤਾਂ ਇਹ ਹਾਲਾਤ ਬਣੇ ਹੋਏ ਆ। ਪੰਜਾਬ 'ਚ ਚਿੱਟਾ ਸ਼ਰੇਆਮ ਵਿਕਦਾ, ਚਾਈਨਾ ਡੋਰ ਸ਼ਰੇਆਮ ਵਿਕਦੀ ਹੈ, ਉਹ ਤਾਂ ਪੰਜਾਬ ਪੁਲਿਸ ਤੋਂ ਕੰਟਰੋਲ ਨਹੀਂ ਹੁੰਦੀ ਤੇ ਅਰਵਿੰਦ ਕੇਜਰੀਵਾਲ ਨੂੰ ਸੁਰੱਖਿਆ ਦੇਈ ਚੱਲੋ। ਅਰਵਿੰਦ ਕੇਜਰੀਵਾਲ ਪੰਜਾਬ ਦਾ ਮਾਮਾ ਲੱਗਦਾ ਜੇ ਪੁੱਛਣਾ ਹੋਵੇ, ਉਹ ਤੋਂ ਕੀ ਸੁਰੱਖਿਆ ਦੇ ਕੇ ਕਰਾਉਣਾ ਕੀ ਹੈ? ਦਿੱਲੀ ਪੁਲਿਸ ਦੇਵੇ, ਜਿਹਨੂੰ ਜਿਹੜੀ ਸਟੇਟ ਦਾ ਮੁੱਖ ਮੰਤਰੀ ਰਿਹਾ, ਸਾਬਕਾ ਮੁੱਖ ਮੰਤਰੀ ਦੇਵੇ। ਪੰਜਾਬ ਪੁਲਿਸ ਕਿਉਂ ਖਰਚਾ ਕਰੇ, ਪੰਜਾਬ ਸਰਕਾਰ ਕਿਉਂ ਖਰਚਾ ਕਰੇ, ਪੰਜਾਬ ਦੇ ਲੋਕ ਆਪਦੇ ਟੈਕਸ ਦੇ ਪੈਸੇ ਅਰਵਿੰਦ ਕੇਜਰੀਵਾਲ ਨੂੰ ਖੁਸ਼ ਕਰਨ ਲਈ ਕਿਉਂ ਖਰਚਾ ਕਰਨ? ਤਾਂ ਇਸ ਤੇ ਪੰਜਾਬ ਦੇ ਡੀਜੀਪੀ ਨੂੰ ਫਿਰ ਸੋਚਣਾ ਚਾਹੀਦਾ, ਮੁੱਖ ਮੰਤਰੀ ਨੂੰ ਵੀ ਸੋਚਣਾ ਚਾਹੀਦਾ ਕਿ ਜੇ ਵਾਪਸ ਆ ਗਈ ਹੈ ਤਾਂ ਹੁਣ ਦਿਓ ਨਾ, ਇਹਨੂੰ ਰੱਖ ਲਓ। ਇਹ ਨਾ ਹੋਵੇ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੋਂ ਬਾਅਦ ਫਿਰ ਚੱਕ ਕੇ ਇਹਨੂੰ ਸਿਕਿਉਰਿਟੀ ਦੇ ਦਿਓ, ਤਾਂ ਇਹਦੇ ਨਾਲ ਪੰਜਾਬ ਦੇ ਖਜ਼ਾਨੇ ਤੇ ਹੋਰ ਬੋਝ ਵਧੇਗਾ ਤੇ ਪੰਜਾਬ ਦੇ ਲੋਕਾਂ ਨੂੰ ਇਹ ਤੇ ਚਿੜ ਆਵੇਗੀ। ਪੰਜਾਬ ਦੇ ਲੋਕਾਂ ਨੂੰ ਦਿੱਲੀ ਦੇ ਨਾਮ ਤੋਂ ਹੀ ਚਿੜ ਆ ਜਾਂਦੀ ਹੈ, ਤਾਂ ਪੰਜਾਬ ਦੇ ਲੋਕਾਂ ਨੂੰ ਜਦੋਂ ਕੋਈ ਪੰਜਾਬ ਦੇ ਪੈਸੇ ਤੇ ਦਿੱਲੀ ਦੇ ਬੰਦੇ ਨੂੰ ਕੋਈ ਐਸ਼ ਕਰਾਊਗਾ ਤਾਂ ਪੰਜਾਬ ਦੇ ਲੋਕ ਇਹ ਤੇ ਗੁੱਸਾ ਹੀ ਕਰਨਗੇ।